ਆਪਣਾ ਨਾਮ ਦੱਸ ਕੇ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਬਾਰੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭੁਪਿੰਦਰ ਸਿੰਘ ਗਿੰਨੀ ਆ ਤੇ ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਦਾ ਹੜ੍ਹ ਆਇਆ ਹੋਇਆ, ਉਹਨੂੰ ਬੰਨ੍ਹ ਲਾਉਣ ਲਈ ਜਿਹੜੀ ਹੈ ਇਹ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ। ਜਿਹੜੇ ਵੀ ਸਾਡੇ ਸਿੱਖ ਵੀਰ, ਹਿੰਦੂ ਵੀਰ, ਜਿਨ੍ਹਾਂ ਦੀ ਮਜਬੂਰੀ ਦਾ ਮੈਂ ਕਹਾਂਗਾ ਫਾਇਦਾ ਚੱਕਿਆ ਜਾਂ ਉਹਨਾਂ ਦੀਆਂ ਲੋੜਾਂ ਨੂੰ ਦੇਖਦੇ ਹੋਏ, ਜਿਹੜੇ ਪਿੰਡਾਂ ਪਿੰਡਾਂ ਵਿੱਚ ਆਪਾਂ ਦੇਖਦੇ ਹਾਂ ਇਹਨਾਂ ਨੇ ਬੰਦੇ ਛੱਡੇ ਹੁੰਦੇ ਆ ਈਸਾਈ ਧਰਮ ਵਾਲਿਆਂ ਨੇ, ਕਈ ਵਾਰੀ ਸਾਡੇ ਪਿੰਡਾਂ ਦੇ ਜਿਹੜੇ ਜਾਗਰੂਕ ਲੋਕ ਨੇ ਉਹਨਾਂ ਨੂੰ ਭਜਾਉਂਦੇ ਵੀ ਸਾਨੂੰ ਨਜ਼ਰ ਆਉਂਦੇ ਨੇ, ਲੇਕਿਨ ਫਿਰ ਵੀ ਜਿਨ੍ਹਾਂ ਦੇ ਘਰ ਪਰੇਸ਼ਾਨੀ ਹੈ, ਕਿਸੇ ਦੀ ਛੱਤ ਚੋਰੀ ਹੈ, ਕਿਸੇ ਨੇ ਬੱਚਿਆਂ ਦੀ ਫੀਸ ਨਹੀਂ ਭਰੀ ਹੁੰਦੀ, ਕਿਸੇ ਨੇ ਆਰਥਿਕ ਤੰਗੀ ਹੁੰਦੀ ਹੈ, ਕਿਸੇ ਦੇ ਘਰ ਰਾਸ਼ਨ ਨਹੀਂ ਹੁੰਦਾ, ਇਸ ਤਰ੍ਹਾਂ ਦੀਆਂ ਅਨੇਕਾਂ ਹੀ ਮਜਬੂਰੀਆਂ ਦਾ ਜਿਹੜਾ ਫਾਇਦਾ ਚੱਕ ਕੇ, ਲੇਕਿਨ ਵੈਸੇ ਉਹ ਮਦਦ ਕਰਦੇ ਤੇ ਗੱਲ ਵੱਖਰੀ ਸੀ। ਸਾਰੇ ਜਿਹੜੇ ਧਰਮ ਨੇ ਉਹ ਦੂਸਰੇ ਇਨਸਾਨੀਅਤ ਦੀ ਸੇਵਾ ਕਰਨਾ ਹੀ ਸਿਖਾਉਂਦੇ ਨੇ, ਲੇਕਿਨ ਇੱਕ ਨਵਾਂ ਸਿਸਟਮ ਜਿਹੜਾ ਬਣ ਗਿਆ ਕਿ ਮਦਦ ਦੇ ਬਦਲੇ ਧਰਮ ਬਦਲਿਆ ਜਾਏਗਾ, ਇਹਨੂੰ ਰੋਕਣ ਦੀ ਬੜੀ ਲੋੜ ਹੈਗੀ ਹੈ। ਤੇ ਉਸ ਨੂੰ ਰੋਕਣ ਲਈ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਹੜੇ ਵੀ ਪਰਿਵਾਰਾਂ ਦੇ ਧਰਮ ਤਬਦੀਲੀਆਂ ਕੀਤੀਆਂ ਗਈਆਂ ਨੇ, ਉਹਨਾਂ ਦੀ ਉਹੀ ਸਹਾਇਤਾਵਾਂ ਸਾਡੇ ਵੱਲੋਂ ਕਰ ਦਿੱਤੀਆਂ ਜਾਣਗੀਆਂ, ਹੋਰ ਉਸ ਨੂੰ ਕਦੀ ਧਰਮ ਬਦਲਣ ਦੀ ਲੋੜ ਨਹੀਂ ਪਏਗੀ।
ਭੁਪਿੰਦਰ ਜੀ, ਕੀ ਲੋੜ ਪੈ ਗਈ, ਕੀ ਹਾਲਾਤ ਬਣ ਗਏ ਕਿ ਧਰਮ ਪਰਿਵਰਤਨ ਜਿਹੜਾ ਵਾ ਕੀਤਾ ਜਾ ਰਿਹਾ? ਕਿਤੇ ਨਾ ਕਿਤੇ ਲੱਗਦਾ ਕਿ ਸਾਡੇ ਲੋਕਾਂ 'ਚ, ਸਾਡੇ ਧਰਮਾਂ ਦੇ ਵਿੱਚ ਹੀ ਜਾਂ ਸਾਡੇ ਲੋਕਾਂ 'ਚ ਹੀ ਇਸ ਤਰ੍ਹਾਂ ਦੀਆਂ ਕਮੀਆਂ ਰਹੀਆਂ ਹੋਣਗੀਆਂ ਕਿ ਲੋਕਾਂ ਨੂੰ ਧਰਮ ਪਰਿਵਰਤਨ ਕਰਨਾ ਪੈ ਰਿਹਾ।
ਦੇਖੋ, ਬਿਲਕੁਲ ਇਹਦੇ ਵਿੱਚ ਇਹਦੇ ਤੋਂ ਨਕਾਰਿਆ ਨਹੀਂ ਜਾ ਸਕਦਾ। ਕਿਤੇ ਨਾ ਕਿਤੇ ਅਸੀਂ ਆਏ ਦਿਨ ਵੇਖਦੇ ਹਾਂ ਕਿ ਜਾਤ ਪਾਤ ਨੂੰ ਲੈ ਕੇ ਇੱਕ ਦੂਜੇ ਨੂੰ ਨੀਵਾਂ ਉੱਚਾ ਵਿਖਾ ਕੇ, ਇਹ ਕਾਰਨ ਅੱਜ ਤੋਂ ਨਹੀਂ, ਗੁਰੂ ਸਾਹਿਬ ਦੇ ਵੇਲੇ ਤੋਂ ਹੀ ਚੱਲਦੇ ਆ ਰਹੇ ਨੇ, ਅੱਜ ਦੇ ਨਹੀਂ, ਗੁਰੂ ਸਾਹਿਬ ਦੇ ਵੇਲੇ ਤੋਂ ਹੀ ਚੱਲਦੇ ਆ ਰਹੇ ਨੇ। ਲੇਕਿਨ ਅੱਜ ਦੇਖੋ ਕਿੰਨਾ ਵੱਡਾ ਘਾਟਾ, ਮਹਾਨ ਗੁਰੂ ਦੀ ਨਗਰੀ ਇਸ ਪੰਜਾਬ ਦੇ ਵਿੱਚ, ਖਾਸ ਤੌਰ ਅੰਮ੍ਰਿਤਸਰ ਦੇ ਵਿੱਚ 5-5, 6-6 ਲੱਖ ਬੰਦੇ ਦਾ ਇਕੱਠ ਹੋਣਾ ਕਹਿਣਾ ਸੌਖਾ ਹੈ, ਇੰਨਾ ਵੱਡੇ ਪੱਧਰ 'ਤੇ ਇਕੱਠ ਹੋਣਾ ਸਾਡੇ ਪਰਿਵਾਰਾਂ ਦਾ ਈਸਾਈ ਧਰਮ ਨੂੰ ਜਿਹੜਾ ਜੁਆਇਨ ਕਰਨਾ, ਉਹ ਬੜਾ ਵੱਡਾ ਦੁਖਾਂਤ ਹੈਗਾ। ਉਹਨੂੰ ਹੁਣ ਰੋਕਣ ਲਈ ਜਿਹੜੀ ਵੀ ਸੇਵਾ ਕਰਨੀ ਪਏਗੀ, ਬਣਦਾ ਤੇ ਹੈ SGPC ਦਾ ਸੀ, ਟਕਸਾਲਾਂ ਦਾ ਸੀ, ਸੰਤ ਸਮਾਜ ਦਾ ਸੀ, ਲੇਕਿਨ ਅਗਰ ਕੋਈ ਇਸ ਚੀਜ਼ ਨੂੰ ਕਰਨ 'ਚ ਫੇਲ ਹੋ ਰਿਹਾ ਤੇ ਜੇਕਰ ਗੁਰੂ ਮਹਾਰਾਜ ਨੇ ਕਿਸੇ ਵੀ ਸਾਨੂੰ ਲਾਇਕ ਬਣਾਇਆ, ਹੁਣ ਵੇਖਣ 'ਚ ਆਇਆ ਸੀ ਹੜ੍ਹਾਂ ਦੇ ਦੌਰਾਨ ਕਿਸ ਤਰ੍ਹਾਂ ਸਾਡੇ ਵੀਰਾਂ ਨੇ ਟਰੈਕਟਰ ਲਾ ਕੇ, ਜੋ ਸਰਕਾਰਾਂ ਦਾ ਕੰਮ ਸੀ ਬੰਨ੍ਹ ਲਾਣੇ, ਬੰਨ੍ਹ ਬਣਾਉਣੇ, ਲੇਕਿਨ ਸਾਡੇ ਸੰਤ ਸਮਾਜਾਂ ਨੇ ਤੇ ਸਾਡੇ ਵੀਰਾਂ ਨੇ ਪਰਸਨਲ ਤੌਰ 'ਤੇ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਖੜ੍ਹੀਆਂ ਸੀ, ਤੁਸੀਂ ਸਾਰਿਆਂ ਨੇ ਵੇਖਿਆ ਤੇ ਕਿਸ ਤਰ੍ਹਾਂ ਦੇਖੋ ਆਪ ਬੰਨ੍ਹ ਬਣਾ, ਜੇ ਉਹ ਇੰਨਾ ਵੱਡਾ ਕੰਮ ਕਰ ਸਕਦੇ ਨੇ, ਇਹ ਤੇ ਬਹੁਤ ਛੋਟਾ ਜਿਹਾ ਕੰਮ ਹੈ, ਸਿਰਫ ਨੀਅਤ ਦੀ ਹੋਣ ਦੀ ਲੋੜ ਹੈ, ਨੀਅਤ ਹੋਣੀ ਚਾਹੀਦੀ ਹੈ ਕੰਮ ਕਰਨ ਦੀ। ਤੇ ਉਹੀ ਸਾਰੇ ਵੀਰਾਂ ਅੱਗੇ ਅਸੀਂ ਬੇਨਤੀ ਵੀ ਕਰਾਂਗੇ, ਹੱਥ ਜੋੜ ਕੇ ਝੋਲੀ ਵੀ ਅੱਡਾਂਗੇ ਕਿ ਭਰਾਓ ਹੁਣ ਸਾਨੂੰ ਵਕਤ ਆ ਗਿਆ ਆਪਣੇ ਭਰਾਵਾਂ ਨੂੰ ਘਰ ਵਾਪਸੀ ਕਰਾਉਣ ਦਾ।
ਜਿਹੜੇ ਲੋਕਾਂ ਨੇ ਉਸ ਸਮੇਂ ਇੱਕ ਬੜੀ ਚੀਜ਼ ਪ੍ਰਚਲਿਤ ਹੋਈ ਸੀ, ਪਿੰਡਾਂ ਦੇ ਪਿੰਡ ਅਡੋਪਟ ਹੋ ਰਹੇ ਸੀ, ਜ਼ਮੀਨਾਂ ਇੰਨੇ ਏਕੜ ਅਡੋਪਟ ਹੋ ਰਹੀਆਂ ਸੀ, ਜਿਹੜੇ ਬੀਜ ਦੀ ਲੋੜ ਸੀ ਅਸੀਂ ਇਹ ਦਿਆਂਗੇ, ਇਹ ਦਿਆਂਗੇ। ਹੁਣ ਇਹ ਸਮਝ ਲਓ ਇਹ ਜਿਹੜਾ ਹੜ੍ਹ ਧਰਮ ਪਰਿਵਰਤਨ ਦਾ ਆਇਆ, ਹੁਣ ਇਹਨੂੰ ਰੋਕਣ ਲਈ ਵੀ ਸਾਨੂੰ ਬੜਾ ਵੱਡੇ ਪੱਧਰ 'ਤੇ ਅਡੋਪਸ਼ਨ ਕਰਨੀ ਪਏਗੀ। ਅਡੋਪਸ਼ਨ ਦਾ ਮਤਲਬ ਜਿਹਦੇ ਵੀ ਘਰ ਕੋਈ ਪਰੇਸ਼ਾਨੀ ਹੈ, ਬੱਚਿਆਂ ਦੀ ਫੀਸ ਨਹੀਂ ਭਰੀ ਜਾ ਰਹੀ, ਇੰਨੇ ਵੱਡੇ ਬਿਜ਼ਨਸਮੈਨ, ਇੰਡਸਟਰੀਲਿਸਟ, ਇੰਨੇ ਲੋਕ ਹੈਗੇ ਸਾਡੀਆਂ ਆਪਣੀਆਂ ਸੰਸਥਾਵਾਂ ਜਿਨ੍ਹਾਂ ਦੇ ਬੜੇ ਅੱਛੇ ਅੱਛੇ ਬਜਟ ਨੇ, ਉਹ ਸਾਰਿਆਂ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਾਂਗਾ ਕਿ ਹੁਣ ਸਾਨੂੰ ਲੋੜ ਹੈ ਇਹ ਪਰਿਵਾਰਾਂ ਨੂੰ ਅਡੋਪਟ ਕਿਸੇ ਨਾ ਕਿਸੇ ਤਰੀਕੇ ਕਰਕੇ ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਉਹਨਾਂ ਦਾ ਹੱਲ ਕੱਢਿਆ ਜਾਏ ਅਤੇ ਆਪਣੇ ਘਰਾਂ 'ਚ ਉਹਨਾਂ ਦੀ ਵਾਪਸੀ ਕਰਾਈਏ।
ਬੀਤੇ ਦਿਨ ਹੀ ਇੱਕ ਹੋਰ ਚੀਜ਼ ਭੁਪਿੰਦਰ ਜੀ ਦੇਖਣ ਨੂੰ ਆਈ ਹੈ ਕਿ ਕਈ ਸਾਡੇ ਜਿਹੜੇ ਆ ਸਿੱਖ ਭਰਾ ਸਨ ਜਿਨ੍ਹਾਂ ਨੇ ਅੰਮ੍ਰਿਤ ਛਕੇ ਹੋਏ ਸਨ, ਮਹਾਰਾਜ ਦੇ ਸਰੂਪ ਵੀ ਜਿਹੜੇ ਆ ਪਾਏ ਹੋਏ ਸਨ, ਸ੍ਰੀ ਸਾਹਿਬ ਵੀ ਪਾਏ, ਉਹ ਵੀ ਦੇਖਿਆ ਕਿ 25 ਦਸੰਬਰ ਲੰਘ ਕੇ ਗਿਆ ਵਾ, ਉਹ ਵੀ ਉਹਨਾਂ ਦੇ ਸਤਸੰਗ ਦੇ ਵਿੱਚ ਮੌਜੂਦ ਦੇਖੇ ਗਏ। ਕੀ ਕਾਰਨ SGPC ਦੀ ਕੋਈ ਜ਼ਿੰਮੇਵਾਰੀ ਇਸ ਤਰ੍ਹਾਂ ਦੀ ਬਣਦੀ ਹੈ?
ਭਾਜੀ ਦੇਖੋ, ਮੈਂ ਇਸੇ ਲਈ ਜਿਹੜਾ ਮੁਹਿੰਮ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ, ਉਹਦਾ ਹੋਰ ਕੀ ਕਾਰਨ ਹੈ? ਇਹੀ ਤਾਂ ਕਾਰਨ ਹੈ। ਸਭ ਤੋਂ ਵੱਡਾ ਦੁਖਾਂਤ, ਇੰਨਾ ਵੱਡਾ ਦੁਖਾਂਤ ਹੋਣਾ ਜਿਸ ਘਰੋਂ ਸਾਨੂੰ ਸਭ ਕੁਝ ਮਿਲਣਾ, ਗੁਰੂ ਮਹਾਰਾਜ ਨੇ ਇੰਨੀਆਂ ਵੱਡੀਆਂ ਸ਼ਹਾਦਤਾਂ, ਹੁਣ ਇਹ ਜੋੜ ਮੇਲਾ ਲੰਘ ਕੇ ਗਿਆ ਸਾਹਿਬਜ਼ਾਦਿਆਂ ਦਾ, ਕੋਈ ਛੋਟੀਆਂ ਸ਼ਹਾਦਤਾਂ ਸੀ ਜਾਂ ਉਸ ਵੇਲੇ ਇਹ ਜਿਹੜੀ ਧਰਮ ਨੂੰ ਬਦਲੀ ਕਰਨ ਦੀ ਰਵਾਇਤਾਂ ਕਹਿ ਲਈਏ ਜਾਂ ਤਰੀਕੇ ਲੋਕਾਂ ਦੇ ਸਮਝ ਲਈਏ, ਉਸ ਸਮੇਂ ਦੇ ਹੀ ਚੱਲ ਰਹੇ ਨੇ। ਲੇਕਿਨ ਜੇ ਇਹੀ ਚੀਜ਼ ਨੂੰ ਹਰ ਕੋਈ ਅਪਣਾ ਲੇ, ਮਜਬੂਰੀ ਦੱਸ ਕੇ ਹਰ ਕੋਈ ਅਪਣਾ ਲੇ, ਤੇ ਕਿੱਥੇ ਇੰਨੀਆਂ ਵੱਡੀਆਂ ਗਾਥਾਵਾਂ ਨੇ, ਸਮਝਣ ਦੀ ਲੋੜ ਹੈਗੀ ਏ। ਅਸੀਂ ਤੇ ਲੋਕਾਂ ਦੀ ਇੰਨੀਆਂ ਸੇਵਾਵਾਂ ਅਗਰ ਕਰਦੇ ਹਾਂ, ਮੈਨੂੰ ਹਲੇ ਕੀ ਇਹ ਗੱਲ ਕਹਿਣੀ ਨਹੀਂ ਚਾਹੀਦੀ, ਜੇ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ, ਮੈਂ ਉਹਨੂੰ ਕੀ ਕਹਾਂ ਤੂੰ ਪਹਿਲੇ ਆਪਣਾ ਧਰਮ ਬਦਲ। ਲੇਕਿਨ ਦੂਸਰੇ ਜਿਹੜੇ ਈਸਾਈ ਧਰਮ ਵੱਲ ਵੇਖਿਆ ਜਾ ਰਿਹਾ, ਉਹ ਸਾਡੇ ਬੰਦਿਆਂ ਦੀ ਅਗਰ ਮਦਦ ਕਰਦੇ ਨੇ, ਉਹਦੇ ਬਦਲੇ ਪੂਰਾ ਉਹਦਾ ਧਰਮ ਬਦਲ ਦਿੱਤਾ ਜਾਂਦਾ। ਕਦੋਂ ਦੇ ਦਾਦੇ ਪੜਦਾਦੇ ਜਿਹੜੇ ਇੰਨੇ ਸ਼ਹੀਦ ਪਰਿਵਾਰਾਂ ਦੇ ਵੀ ਲੋਕ ਹੋਣ ਤੋਂ ਬਾਅਦ ਫਿਰ ਵੀ ਵੇਖਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਉਹਨਾਂ ਨੂੰ ਕਿਉਂ ਬਦਲਿਆ ਜਾ ਰਿਹਾ। SGPC ਦੀ ਬਿਲਕੁਲ ਜ਼ਿੰਮੇਵਾਰੀ ਬਣਦੀ ਆ। ਸਭ ਤੋਂ ਵੱਡਾ ਉਹਨਾਂ ਦਾ ਬਜਟ ਵੀ ਇਸ ਗੱਲ ਨੂੰ ਹੈਗਾ। ਹੋਰ ਮੈਂ ਪਹਿਲੇ ਵੀ ਦੱਸ ਚੁੱਕਾ, ਗੈਜਟ ਵੀ ਪਾਸ ਹੋਇਆ ਹੋਇਆ SGPC ਦਾ 35-40 ਲੱਖ ਰੁਪਏ ਦਾ। ਸਬ ਆਫਿਸ ਜਿਹੜੇ ਬਣੇ ਨੇ ਅਨੰਦਪੁਰ ਸਾਹਿਬ ਕਹਿ ਲਈਏ, ਦਮਦਮਾ ਸਾਹਿਬ ਕਹਿ ਲਈਏ, ਜਾਂ ਉਹ ਫੰਡ ਸਹੀ ਤਰੀਕੇ ਨਾਲ ਕਿਤੇ ਯੂਜ਼ ਨਹੀਂ ਹੋ ਪਾ ਰਿਹਾ, ਜਾਂ ਜਿਹੜੇ ਗ੍ਰੰਥੀ ਸਾਹਿਬਾਨ ਜਿਹੜੇ ਪ੍ਰਚਾਰਕ ਨੇ ਉਹਨਾਂ ਤੋਂ ਵੱਲੋਂ ਪ੍ਰਚਾਰ 'ਚ ਕੀ ਕਮੀ ਹੈਗੀ ਹੈ। ਅਸਲ 'ਚ ਕੀ ਹੈ, ਅਸੀਂ ਕਿਤਾਬਾਂ ਲਿਟਰੇਚਰ 'ਤੇ ਛਾਪ ਕੇ ਵੰਡ ਦਿੰਦੇ ਹਾਂ, ਉਹਦੇ ਨਾਲ ਵਾਪਸੀ ਨਹੀਂ ਹੋ ਪਾ ਰਹੀ। ਜਿਹੜੀ ਪ੍ਰੋਬਲਮ ਹੈ ਨਾ, ਜਿਹੜੀ ਜੜ੍ਹ ਹੈਗੀ ਹੈ, ਜਿਹੜੀ ਘੁਣ ਵਾਂਗ ਉਹਨੂੰ ਖਾ ਰਹੀ ਹੈ, ਉਹਨਾਂ ਦੀ ਮਜਬੂਰੀ ਦਾ ਜਿਹੜਾ ਫਾਇਦਾ ਚੱਕਿਆ ਜਾ ਰਿਹਾ, ਉਹ ਮਜਬੂਰੀ ਨੂੰ ਖਤਮ ਕਰੀਏ। ਲਿਟਰੇਚਰ ਵੰਡਣ ਨਾਲ ਹੁਣ ਕੁਛ ਨਹੀਂ ਹੋਣਾ, ਹੁਣ ਸਿੱਧਾ ਡਾਇਰੈਕਟ ਜਿਹੜਾ ਉਹ ਪਰੇਸ਼ਾਨੀ ਹੈ ਉਹਨੂੰ ਖਤਮ ਕੀਤਾ ਜਾਏ ਵੀ ਆਹ ਤੇਰੀ ਪਰੇਸ਼ਾਨੀ ਸੀ, ਇਸ ਵਜ੍ਹਾ ਨਾਲ ਤੂੰ ਗਿਆ ਸੀ, ਉਹ ਅਸੀਂ ਪੂਰੀ ਕਰ ਦਿੰਦੇ ਹਾਂ, ਬਜਟ ਉਨਾ ਹੀ ਹੈਗਾ, ਇੰਨੇ ਬਜਟ ਵਿੱਚ ਹੀ ਸਭ ਕੁਝ ਹੋ ਜਾਣਾ। ਲੇਕਿਨ ਕਰਨ ਦੀ ਨੀਅਤ ਨਹੀਂ ਹੈ, ਜਾਂ ਉਹ ਫੰਡ ਗਲਤ ਤਰੀਕੇ ਨਾਲ ਵਰਤਿਆ ਜਾ ਰਿਹਾ, ਇਹੀ ਇਹਦਾ ਹੋ ਸਕਦਾ।
ਤੁਹਾਡੇ ਵੱਲੋਂ ਜਿਹੜੀ ਹੁਣ ਜੰਗ, ਇੱਕ ਜੰਗ ਹੀ ਹੈ ਬੜੀ ਵੱਡੀ, ਇੱਕ ਧਰਮ ਪਰਿਵਰਤਨ ਜਿਹੜੇ ਲੋਕ ਕਰ ਰਹੇ ਨੇ ਉਹਨਾਂ ਤੋਂ ਫਿਰ ਵਾਪਸੀ ਜਿਹੜੀ ਘਰ ਲਿਆਉਣ ਦੀ, ਇਹ ਕਿਸ ਤਰ੍ਹਾਂ ਹੁਣ ਸਟਾਰਟਿੰਗ ਤੋਂ ਕਿਸ ਤਰ੍ਹਾਂ ਜਿਹੜੀ ਹੈ ਕੰਟੀਨਿਊ ਚੱਲੇਗਾ ਤੁਹਾਡਾ?
ਭਾਜੀ, ਬਾਬਾ ਦੀਪ ਸਿੰਘ ਜੀ ਦੀ ਮਹਾਰਾਜ ਦੇ ਜਨਮ ਦਿਹਾੜੇ ਤੋਂ 26 ਤਰੀਕ ਜਾਂ 27 ਤਰੀਕ ਜਿਹੜੇ ਪ੍ਰੋਗਰਾਮ ਹੈਗੇ ਨੇ ਪੋਵਿੰਡ 'ਚ, ਉੱਥੋਂ ਦੀ ਇਹਦਾ ਆਗਾਜ਼ ਕਰਕੇ, ਸ਼ੁਰੂਆਤ ਕਰਕੇ ਅਸੀਂ ਪਿੰਡਾਂ ਪਿੰਡਾਂ ਵਿੱਚ ਜਾਵਾਂਗੇ। ਜਿਹੜੇ ਲੋਕਲ ਸਾਡੇ ਗੁਰਦੁਆਰੇ ਹੁੰਦੇ ਨੇ, ਜਦੋਂ ਸਪੀਕਰਾਂ ਤੋਂ ਉੱਥੋਂ ਅਨਾਉਂਸਮੈਂਟਾਂ ਹੋਣਗੀਆਂ ਜਾਂ ਉਹ ਡਾਇਰੈਕਟ ਗੁਰਦੁਆਰਿਆਂ ਵਿੱਚ ਜਾ ਕੇ ਸੰਪਰਕ ਕਰ ਲਿਆ ਕਰਨ। ਨੰਬਰ ਅਸੀਂ ਆਪਣਾ ਦੱਸਤਾ 7860786660, 786 0 786 66 0, ਇਹ ਨੰਬਰ ਫਲੈਸ਼ ਹੋ ਰਿਹਾ। ਇਹਦੇ 'ਤੇ ਸਾਨੂੰ ਸੰਪਰਕ ਕਰਨ। ਇਹ ਪੂਰਾ ਡੈਡੀਕੇਟਲੀ ਇਸੀ ਮੁਹਿੰਮ ਦਾ ਹਿੱਸਾ ਹੈਗਾ ਇਹ ਨੰਬਰ। ਇਹਦੇ 'ਤੇ ਆਪ ਜੀ ਸਾਨੂੰ ਡਾਇਰੈਕਟ ਵੀ ਸੰਪਰਕ ਕਰ ਸਕਦੇ ਹੋ ਅਤੇ ਨਹੀਂ ਤਾਂ ਅਸੀਂ ਗੁਰਦੁਆਰੇ ਗੁਰਦੁਆਰੇ ਵਿੱਚ ਜਾ ਕੇ, ਪਿੰਡਾਂ ਪਿੰਡਾਂ ਜਾ ਕੇ ਇਹ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਹੱਥ ਜੋੜ ਕੇ ਬੇਨਤੀ ਕਰਕੇ ਆਪਣੇ ਹੀ ਪਰਿਵਾਰਾਂ ਨੂੰ ਅਸੀਂ ਵਾਪਸ ਲਿਆ ਰਹੇ ਹਾਂ। ਨਾ ਅਸੀਂ ਕਿਸੇ ਦੇ ਧਰਮ ਨੂੰ ਮਾੜਾ ਕਹਿੰਦੇ ਹਾਂ, ਨਾ ਬੁਰਾ ਬੋਲਦੇ ਹਾਂ, ਨਾ ਸਾਨੂੰ ਕਹਿਣ ਦੀ ਲੋੜ ਹੈ ਅਤੇ ਨਾ ਹੀ ਸਾਡੇ ਸੰਸਕਾਰ ਅਤੇ ਸਾਡਾ ਧਰਮ ਸਾਨੂੰ ਇਹ ਸਿਖਾਉਂਦਾ। ਅਸੀਂ ਕੇਵਲ ਆਪਣੇ ਹੀ ਪਰਿਵਾਰਾਂ ਨੂੰ ਵਾਪਸ ਲਿਆਉਣਾ ਜਿਹੜੇ ਉੱਥੇ ਚਲੇ ਗਏ ਨੇ, ਉਹਨਾਂ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਜਾਂ ਜਿਸ ਤਰ੍ਹਾਂ ਵੀ ਜੋ ਕਾਰਨ ਬਣੇ ਹੋਣਗੇ। ਹੁਣ ਤਾਂ ਉਹ ਉਦੋਂ ਹੀ ਦੱਸਣਗੇ ਜਦੋਂ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ ਅਤੇ ਉਹਨਾਂ ਨੂੰ ਘਰ ਬਸ ਵਾਪਸੀ ਲੈਣਾ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਡੀ ਜਿਹੜੀ ਜੰਗ ਆ ਮਸੀਹ ਭਾਈਚਾਰੇ ਨਾਲ ਦੀ ਹੈ, ਜਿਹੜੇ ਭਟਕੇ ਜਿਹੜੇ ਆ ਲੋਕ ਨੇ ਉਹਨਾਂ ਨੂੰ ਵਾਪਸੀ ਲਿਆਉਣ ਦੀ।
ਬਿਲਕੁਲ, ਮਸੀਹ ਭਾਈਚਾਰੇ ਨਾਲ ਮੇਰੀ ਕਾਹਦੀ ਲੜਾਈ ਹੋਣੀ ਹੈ? ਜਦੋਂ ਹੜ੍ਹਾਂ ਵਿੱਚ ਵੀ ਹੋਈ ਲੋੜ ਪਈ ਉਹਨਾਂ ਨੂੰ ਵੀ, ਸਿਰ ਮੱਥੇ ਉਹਨਾਂ ਦੀ ਮਦਦ ਕੀਤੀ ਗਈ। ਕਦੀ ਵੀ ਕਿਸੇ ਵੱਲੋਂ ਨਹੀਂ ਕਿਹਾ ਗਿਆ ਵੀ ਪਹਿਲੇ ਤੇ ਤੂੰ ਆਪਣਾ ਧਰਮ ਛੱਡ ਤੇ ਸਾਡੇ ਧਰਮ ਵਿੱਚ ਆ, ਫਿਰ ਤੇਰੀ ਮਦਦ ਕਰਾਂਗੇ। ਕਦੀ ਵੀ ਨਹੀਂ। ਅਸੀਂ ਅੱਜ ਵੀ ਨਹੀਂ ਕਹਿੰਦੇ। ਅੱਜ ਵੀ ਅਗਰ ਉਹਨਾਂ ਨੂੰ ਕੋਈ ਲੋੜ ਪੈ ਜਾਂਦੀ ਹੈ, ਉਹਨਾਂ ਦੀ ਵੀ ਮਦਦ ਕਰ ਦਾਂਗੇ, ਲੇਕਿਨ ਅਸੀਂ ਕਦੀ ਕਿਸੇ ਦੇ ਧਰਮ ਨੂੰ ਪਰਿਵਰਤਨ ਕਰਨ ਦੀ ਜਿਹੜੀ ਹੈ ਗੰਦੀ ਰਾਜਨੀਤੀ ਕਹਿ ਲਓ ਜਾਂ ਜੋ ਵੀ ਤਰੀਕਾ ਕਹਿ ਲਓ, ਉਹ ਕੰਮ ਤੋਂ ਅਸੀਂ ਬਿਲਕੁਲ ਗੁਰੇਜ਼ ਕਰਦੇ ਹਾਂ। ਅਸੀਂ ਬਿਲਕੁਲ ਨਾ ਇਸ ਪਾਸੇ ਜਾਣ ਵਾਲੇ ਬੰਦੇ ਹਾਂ। ਸਾਡੀ ਮਸੀਹ ਧਰਮ ਨਾਲ, ਮੈਂ ਕਲੀਅਰ ਕਰਦਾ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ। ਅਸੀਂ ਆਪਣੇ ਵੀਰਾਂ ਨੂੰ, ਆਪਣੇ ਪਰਿਵਾਰਾਂ ਨੂੰ ਸਾਂਭਣਾ, ਹਿੰਦੂ ਵੀਰਾਂ ਨੂੰ ਸਾਂਭਣਾ। ਅਸੀਂ ਤਾਂ ਇਹ ਕਹਿਣਾ ਜੀ, ਅਗਰ ਤੁਹਾਡੀ ਇਹ ਮਜਬੂਰੀ ਸੀ, ਤੁਸੀਂ ਉੱਥੇ ਗਏ, ਮਜਬੂਰੀ ਅਸੀਂ ਪੂਰੀ ਕਰ ਦਿੰਦੇ ਹਾਂ, ਪਰ ਤੁਸੀਂ ਘਰ ਵਾਪਸੀ ਕਰ ਲਓ।